ਇਹ ਤਸਵੀਰਾਂ ਬਠਿੰਡਾ ਦੇ ਸਿਪਲ ਹੋਟਲ ਦੇ ਨੇੜੇ ਦੀਆਂ ਨੇ, ਜਿੱਥੇ ਉਸ ਸਮੇਂ ਸ਼ਹਿਰ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਬਠਿੰਡਾ ਸਿਟੀ ਪੀਸੀਆਰ ਉੱਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਸ਼ੱਕੀ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤੇ ਇਸ ਦੌਰਾਨ ਹੀ ਇੱਕ ਵਰਨਾ ਗੱਡੀ ਦੇ ਵਿੱਚ ਬੈਠੇ ਦੋ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨਾਂ ਵੱਲੋਂ ਪੁਲਿਸ ਤੇ ਤਿੰਨ ਚਾਰ ਰਾਉਂਡ ਫਾਇਰ ਕੀਤੇ ਗਏ ਨੇ। ਇਸ ਘਟਨਾ ਉਪਰੰਤ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਉੱਥੇ ਹੀ ਮੌਕੇ ਤੇ ਘਟਨਾ ਸਥਾਨ ਤੇ ਆਲਾ ਅਫਸਰ ਵੀ ਪਹੁੰਚੇ ਨੇ ਤੇ ਉਹਨਾਂ ਨੇ ਜਾਂਚ ਕਰਨ ਦੀ ਗੱਲ ਆਖੀ ਹੈ।
ਸਰ, ਕੀ ਕੀ ਮਾਮਲਾ ਹੈ ਜੀ ਇਹ ਜਿਹੜੀਆਂ ਗੋਲੀਆਂ ਚੱਲੀਆਂ, ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਲੋਕ ਸੀਗੇ?
ਆ ਦੇਖੋ, ਸਾਡੇ ਕੋਲ ਅਜੇ ਜਸਟ ਅਸੀਂ ਮੌਕੇ ਤੇ ਆਏ ਆ ਤੇ ਇੱਕ ਸਾਡੀ ਪੀਸੀਆਰ ਪਾਰਟੀ ਦੇ ਉੱਪਰ ਕੁਝ ਇਨਫੋਰਮੇਸ਼ਨ ਸੀਗੀ ਕਿ ਕੁਝ ਜਿਹੜੇ ਸ਼ਰਾਰਤੀ ਬੰਦੇ ਹੈਗੇ ਨੇ ਜਾਂ ਡਰੱਗਸ ਰਿਲੇਟਡ ਛੋਟੀ ਇਨਫੋਰਮੇਸ਼ਨ ਸੀਗੀ। ਉਸ ਨੂੰ ਚੈੱਕ ਕਰਨ ਵਾਸਤੇ ਜਦੋਂ ਸਾਡੀ ਪੀਸੀਆਰ ਪਾਰਟੀ ਆਈ ਤਾਂ ਜਿਹੜੀ ਗੱਡੀ ਦੇ ਵਿੱਚ ਸਵਾਰ ਬੰਦੇ ਸੀਗੇ, ਉਹਨਾਂ ਨੇ ਸਾਡੀ ਪੀ- ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਸੋ ਅਸੀਂ ਹੁਣ ਆਏ ਹਾਂ, ਜਲਦੀ ਇਸ ਨੂੰ ਇਨਵੈਸਟੀਗੇਸ਼ਨ ਕਰ ਕਰ ਰਹੇ ਹਾਂ ਤੇ ਵੀ ਆਰ ਟਰਾਈਂਗ ਕਿ ਬੰਦੇ ਕਿਹੜੇ ਸੀ, ਟਰੇਸ ਕਰਕੇ ਜਲਦੀ ਉਹਨਾਂ ਨੂੰ ਅਰੈਸਟ ਕਰ ਲਵਾਂਗੇ ਅਸੀਂ।
ਕੁਝ ਲੋਕ ਰਾਉਂਡ ਅਪ ਵੀ ਕੀਤੇ ਗਏ ਆ ਤੇ ਕਿੰਨੇ ਕੁ ਲੋਕ ਸੀਗੇ ਜੀ ਜਿਨ੍ਹਾਂ ਨੇ?
ਨਹੀਂ, ਅਜੇ ਅਜੇ ਤਾਂ ਜਸਟ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅਸੀਂ ਜਸਟ ਆਏ ਹਾਂ।
ਠੀਕ ਹੈ ਜੀ।
ਅ, ਫਿਲਹਾਲ ਅਸੀਂ ਅ, ਕਿਸੇ ਬੰਦੇ ਨੂੰ ਅਜੇ ਰਾਉਂਡ ਅਪ ਨਹੀਂ ਕੀਤਾ, ਬਟ ਜਲਦੀ ਹੀ ਸਾਡੇ ਕੋਲ ਕੁਝ ਲੀਡਸ ਹੈਗੀਆਂ ਨੇ, ਅਸੀਂ ਵਰਕ ਵਰਕ ਕਰ ਰਹੇ ਹਾਂ ਉਹਨਾਂ ਦੇ ਉੱਪਰ ਤੇ will try to solve this case as soon as possible.
Sir, ਇਹ ਸਕੂਟਰੀ ਸਕੂਟਰੀ ਵੀ ਹਿੱਟ ਮਾਰ ਕੇ ਆਈ ਸੀ ਕਾਰ?
ਜੀ, ਜਦੋਂ ਭੱਜੇ ਆ, ਸਾਡੀ ਪੀਸੀਆਰ ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਿਆ, ਉਦੋਂ ਇਹਨਾਂ ਨੇ ਫਾਇਰ ਕੀਤਾ। ਉਸ ਤੋਂ ਬਾਅਦ ਜਦੋਂ ਭੱਜੇ ਆ, ਉਹਦੇ ਨਾਲ ਇਹਨਾਂ ਨੇ ਸਕੂਟੀ ਹਿੱਟ ਕੀਤੀ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ ਕੁਝ?
ਤਕਰੀਬਨ ਤਿੰਨ ਚਾਰ ਰਾਉਂਡ ਫਾਇਰ ਕੀਤੇ ਇਹਨਾਂ ਨੇ।
ਠੀਕ ਹੈ ਜੀ।
ਤੋਂ ਬਾਕੀ ਜਿਹੜੀ ਹੈਗੀ ਜਦੋਂ ਅ, ਜੀ, ਕਾਰ ਸਵਾਰ ਹੈ, ਵਰਨਾ ਕਾਰ ਹੈ ਇੱਕ ਤੇ ਸਾਡੇ ਕੋਲ ਕੁਝ ਡਿਟੇਲਸ ਹੈਗੀਆਂ ਇਹਨਾਂ ਦੀ।
ਕਾ- ਕਾਰ ਸਵਾਰ ਨੇ ਜੀ?
ਜਲਦੀ ਜਿਹੜੀ ਅਸੀਂ ਇਹਨਾਂ ਨੂੰ ਵਿਲ
ਪਤਾ ਲੱਗਿਆ ਕਿੰਨੇ ਲੋਕ ਨੇ ਜੀ?
ਜਿਹੜੀ ਫਸਟ ਜਿਹੜੀ ਪਾਰਟੀ ਰਿਸਪੌਂਡਰ ਸੀਗੀ, ਉਹਨਾਂ ਨੇ ਗੱਡੀ ਦੇ ਵਿੱਚ ਦੋ ਲੋਕ ਦੇਖੇ ਨੇ ਫਰੰਟ ਤੇ ਜਿਹੜੇ ਬੈਠੇ ਹੋਏ। ਤੇ
ਮਗਰ
ਜਸਟ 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 ਹੁਣੇ ਦੀ ਵਾਰ ਪੰਦਰਾਂ ਮਿੰਟ ਪਹਿਲਾਂ ਦੀ ਇਨਸੀਡੈਂਟ ਹੈਗਾ।
ਇਨਫੋਰਮੇਸ਼ਨ ਡਰੱਗਸ ਦੀ ਸੀ ਜੀ?
ਆ ਉਹਨਾਂ ਨੂੰ ਸ਼ੱਕੀ ਜਿਵੇਂ ਅਹ, ਕਿ ਇਹ ਸੀ ਕਿ ਵੀ ਨਸ਼ਾ ਦੇ ਸੰਬੰਧ ਦੇ ਵਿੱਚ ਜਾਂ ਸ਼ਰਾਰਤੀ ਬੰਦੇ ਜਿਹੜੀ ਹੈਗੀ ਆ, ਇਲੀਗਲ ਐਕਟੀਵਿਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਚੈੱਕ ਕਰਨ ਅ, ਵਾਸਤੇ ਗਏ ਸੀਗੇ, because PCR party ਜਿਹੜੀ ਹੈਗੀਆਂ ਨੇ ਅ, ਅਸੀਂ ਜਿਹੜੇ ਸ਼ਹਿਰ ਦੇ ਵਿੱਚ ਅ, ਚਲਾਈਆਂ ਗਈਆਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸੋ ਅਸੀਂ ਉਹਨਾਂ ਦੀ ਸ਼ਿਫਟਿੰਗ ਨਾਕਾਬੰਦੀ ਜਾਂ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਪਲਾਨ ਕਰਦੇ ਰਹੇ ਨੇ।
ਤੇ ਗੋਲੀ ਚਲਾਈ ਹੈ ਜੀ?
ਇਹ ਸਿਪਲ ਹੋਟਲ ਦੇ ਅ, ਨਾਲ ਜਿਹੜਾ ਰੋਡ ਹੈ, ਪਿਛਲਾ ਪਾਸਾ, ਉੱਥੇ ਸੀਗੀ ਗੱਡੀ।
ਸਰ, ਆਪਣੀ ਜੌਬ ਜੌਬ ਵਿੱਚ ਆਪਾਂ ਸੀ ਸਟਾਫ ਨੇ ਵੀ ਗੋਲੀ ਚਲਾਈ ਹੈ ਕਾਰ ਤੇ ਜੀ?
ਨਹੀਂ ਨਹੀਂ, ਜਿਹੜੀ ਪਹਿਲੀ ਵਿਕਟਰ ਪਾਰਟੀ ਸੀਗੀ, ਪੀਸੀਆਰ ਪਾਰਟੀ ਸੀਗੀ, ਉਹਨਾਂ ਵੱਲੋਂ ਰਿਸਪੌਂਡ ਕੀਤਾ ਗਿਆ। ਸੋ ਅ, ਅਸੀਂ ਜਲਦੀ ਹੀ ਇਹਨੂੰ ਦੇਖੋ, ਅਸੀਂ ਜਸਟ ਆਏ ਹਾਂ ਜੀ, I can't clarify.
ਪੁਲਿਸ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਜੀ?
ਬਟ ਬਟ ਸਾਡੀ ਪੀਸੀਆਰ ਪਾਰਟੀ ਨੇ ਰਿਸਪੌਂਡ ਕੀਤਾ ਜੀ।
ਠੀਕ ਹੈ, thank you.
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਗੱਡੀ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਇੱਕ ਮੁਲਜ਼ਮ ਫਰਾਰ ਹੋ ਗਿਆ ਅਤੇ ਇੱਕ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਅਤੇ ਫਰਾਰ ਹੋਏ ਮੁਲਜ਼ਮ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਖੈਰ, ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ, ਸੋ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।